ਹਾਂਜੀ ਕਿਸਾਨ ਵੀਰੋ, ਝੋਨੇ ਦੇ ਸੀਜ਼ਨ ਦਾ ਆਪਣੇ ਮੋਗੇ ਏਰੀਏ ਦੇ ਵਿੱਚ ਪਹਿਲੀ ਬਰਸਾਤ ਹੋਈ ਹੈ ਜੀ। ਪਹਿਲਾ ਮੀਂਹ ਪਿਆ ਆਪਣੇ ਝੋਨੇ ਦੇ ਸੀਜ਼ਨ ਦਾ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ Dhudike Gill seed farm ਤੇ ਸਰਦਾਰ ਨਿਰਭੈ ਸਿੰਘ ਉਹਨਾਂ ਦੇ ਖੇਤ ਵਿੱਚ। ਦਿੰਨੇ ਤੁਹਾਨੂੰ ਸਾਰੀ ਜਾਣਕਾਰੀ ਵੀ ਆਪਾਂ ਕੀ ਕੰਮ ਕਰਨ ਲਈ ਇਹ ਪਹੁੰਚੇ ਹਾਂ ਜੀ ਅੱਜ ਇੱਥੇ। ਪਹਿਲਾਂ ਪਾਉਂਦੇ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਾਂ ਜੀ ਬਾਈ ਕੀ ਮੋਟਰ ਪਹਿਲਾਂ ਪਾਈ ਹੋਈ ਸੀਗੀ ਜਿਹੜੀ ਉਹ ਸੜ ਗਈ ਜੀ, ਮੱਚ ਗਈ ਸੀਗੀ ਮੋਟਰ। ਤੇ ਉਹ ਬਾਈ ਜੀ ਉਹਨਾਂ ਨੇ ਚਲੋ ਮੋਟਰ ਚੇਂਜ ਕਰਨੀ ਸੀ ਤੇ ਲੋਹੇ ਦੀ ਡਿਲੀਵਰੀ ਪਾਈ ਹੋਈ ਸੀ ਪਹਿਲਾਂ ਸਾਰੀ, ਉਹ ਪਲੇਟਾਂ ਗਲੀਆਂ ਹੋਈਆਂ। ਤੇ ਨਵੀਂ ਮੋਟਰ ਪਾਉਣ ਲਈ ਬਾਈ ਜੀ ਉਹਨਾਂ ਨੇ ਨਵੀਂ ਮੋਟਰ ਲਏ, ਕੇਬਲ ਲਏ, ਸਟਾਰਟਰ ਲਏ ਤੇ ਪਲਾਸਟਿਕ ਦੀ ਡਿਲੀਵਰੀ ਲਏ। ਪਰ ਉਹੀ ਪੈਪ ਪਲਾਸਟਿਕ ਦੇ ਵਿੱਚ ਜੁਗਾੜ ਨਹੀਂ ਸੀ ਬਣਾਇਆ ਬਾਈ ਜੀ ਉਹਨਾਂ ਨੇ, ਜਿਹੜਾ ਆਪਾਂ ਬਣਾ ਕੇ ਲਾਉਂਦੇ ਆ, ਡਿਊਸਰ ਲਾਉਂਦੇ ਆ ਆਪਾਂ ਡਬਲ ਪਲੇਟ ਵਾਲਾ, ਜਿਹੜਾ ਤੁਸੀਂ ਵੇਖ ਰਹੇ ਆ ਜੀ ਬਾਈ ਜੀ ਤੋਂ ਲਿਫਾਫੇ ਲਾ ਰਿਹਾ, ਇਹਨੂੰ ਡਬਲ ਪਲੇਟ ਵਾਲਾ ਡਿਊਸਰ ਕਹਿੰਦੇ ਆ ਜੀ। ਠੀਕ ਹੈ ਜੀ, ਆ ਜਿਹੜਾ ਸਾਹਮਣੇ ਪਿਆ ਵਾ ਇਹਨੂੰ ਡਬਲ ਪਲੇਟ ਡਿਊਸਰ ਕਹਿੰਦੇ, ਕਿਉਂਕਿ ਕਈ ਕਿਸਾਨ ਭਰਾ ਪੁੱਛਦੇ ਰਹਿੰਦੇ ਆ ਵੀ ਬਾਈ ਜੁਆਇੰਟ ਕਾਹਦੇ ਨਾਲ ਕਰਾਂਗੇ, ਲੋਹੇ ਦਾ ਪੈਪ ਜਿਵੇਂ ਆਪਾਂ ਤਾਂਹ ਠਾਂ ਪਾਉਣਾ ਇੱਕ ਵੀ ਜੁਆਇੰਟ ਕਾਹਦੇ ਨਾਲ ਕਰਾਂਗੇ। ਤੇ ਇਹ ਵੀਰੇ ਆਪਾਂ ਜਿਹੜਾ ਪੱਖੇ ਦੇ ਵਿੱਚ ਗਲਮਾ ਲਵਾਉਣਾ ਹੁੰਦਾ ਵਾ ਪੱਖੇ ਦੇ ਵਿੱਚ, ਉਹਨੂੰ ਹਮੇਸ਼ਾ ਹੀ ਲੋਹੇ ਦੀ ਪਲੇਟ ਵਾਲਾ ਲਾਉਣਾ ਤਾਂ ਡਿਊਸਰ ਲੱਗੂਗਾ। ਬਾਕੀ ਬਾਈ ਅੱਜ ਨਿਰਭੈ ਸਿੰਘ ਗਿੱਲ ਉਹਨਾਂ ਨੇ, ਗਿੱਲ ਸੀਡ ਫਾਰਮ ਵਾਲੇ ਬਾਈਆਂ ਨੇ ਅੱਜ ਇੱਕ ਨਵਾਂ ਤਰੀਕਾ ਚਲਾਇਆ। ਇਹ ਬਾਈ ਹੁਣੀ ਕਹਿੰਦੇ ਅਸੀਂ ਪਹਿਲਾਂ ਵੀ ਵਰਤਦੇ ਹਾਂ, ਚਲੋ ਆਪਾਂ ਤਾਂ ਆਮ ਫਿਲਟਰ ਵਾਲਾ ਪਾਣੀ ਪਾਉਂਦੇ ਹਾਂ ਜੀ। ਬਾਈ ਜੀ ਹੁਣੀ ਬੋਸ਼ ਕੰਪਨੀ ਦਾ coollat ਲੈ ਕੇ ਆਏ ਜੀ, ਕਹਿੰਦੇ ਦੋ ਲੀਟਰ coollat ਤੇ ਤਿੰਨ ਲੀਟਰ ਪਾਣੀ ਪਾਉਣਾ ਆਪਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਪੰਜ ਕੁ ਲੀਟਰ ਪਾਣੀ ਦੇ ਕਰੀਬ ਪੈ ਜਾਂਦਾ ਵੱਡੀਆਂ ਮੋਟਰਾਂ ਦੇ ਵਿੱਚ। ਤੇ ਬਾਕੀ ਜੀ ਚਲੋ ਚੀਜ਼ ਵਧੀਆ ਲੱਗੀ, ਕਿਉਂਕਿ ਜਿਵੇਂ ਆਪਾਂ ਕਿਸਾਨ ਭਰਾ ਰੇਡੀਏਟਰਾਂ 'ਚ ਜਾਂ ਆਪਾਂ ਗੱਡੀਆਂ 'ਚ coollat ਪਾਉਂਦੇ ਆ ਲੀਟਰ ਤੋਂ ਦੋ ਲੀਟਰ ਤਾਂ ਕੁਛ ਪਾਣੀ ਪਾਉਂਦੇ ਆ ਵੀ ਉਹ ਜਗਾਲ ਨਹੀਂ ਪੈਂਦਾ, ਖਰਾਬ ਨਹੀਂ ਹੁੰਦਾ। ਉਸੇ ਤਰ੍ਹਾਂ ਹੀ ਮੋਟਰ ਦੇ ਵਿੱਚ ਵੀ ਜਿਹੜਾ ਆਪਾਂ ਪਾਣੀ ਪਾ ਦਿੰਦੇ ਆ, ਚਲੋ ਵੈਸੇ ਤਾਂ ਸਾਫ਼ ਪਾਣੀ ਪਾਉਣਾ ਚਾਹੀਦਾ ਫਿਲਟਰ ਵਾਲਾ, ਪਰ ਮੌਕੇ 'ਤੇ ਜੀ ਨਹੀਂ ਹੁੰਦਾ, ਆਪਾਂ ਖੇਲ ਦੇ ਵਿੱਚੋਂ ਪਾ ਦਿੰਦੇ ਹਾਂ ਜਾਂ ਜਿਵੇਂ ਵੀ ਆ, ਉਹ ਪਾਣੀ ਦੇ ਨਾਲ ਮੋਟਰ ਦੇ ਵਿੱਚ ਜੰਗਾਲ ਵੀ ਪੈ ਜਾਂਦਾ ਜੀ। ਤੇ ਜਦੋਂ ਕਿਤੇ ਮੋਟਰ ਖਰਾਬ ਹੁੰਦੀ ਆ ਤਾਂ ਸਮਾਨ ਵੀ ਬਿਲਕੁਲ ਹੀ ਖਰਾਬ ਹੋ ਜਾਂਦਾ ਉਹ, ਜਿਵੇਂ ਕਿ ਅੱਧੇ ਸਮਾਨ ਨੂੰ ਜੰਗਾਲ ਪੈ ਜਾਂਦਾ ਵਾ, ਕੋਈ ਚੀਜ਼ਾਂ ਕਈ ਚੀਜ਼ਾਂ ਵਿੱਚ ਜੰਗਾਲ ਦੇ ਨਾਲ ਗਲ ਵੀ ਜਾਂਦੀਆਂ ਵਾ। ਪਰ ਜਿਹੜਾ ਆਪਾਂ ਲੀਟਰ ਤੋਂ ਦੋ ਲੀਟਰ ਕਿਸਾਨ ਭਰਾਵਾਂ ਨੂੰ ਜਾਣੀ ਕਿ ਆ ਵਧੀਆ ਹੀ ਨੌਲੇਜ ਵਾਲੀ ਗੱਲ ਆ, ਹਰ ਇੱਕ ਥਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੇ ਵੀਰ ਹੋਣਾਂ ਨੇ ਇਹ ਦੋ ਲੀਟਰ ਪਾਇਆ ਜੀ ਮੋਟਰ ਦੇ ਵਿੱਚ ਤੇ ਬਾਕੀ ਤਿੰਨ ਲੀਟਰ ਫਿਲਟਰ ਵਾਲਾ ਪਾਣੀ। ਤੇ ਬਾਈ ਜੀ ਉਹਨਾਂ ਦੀ ਜਿਹੜੀ ਮੋਟਰ ਕੱਢੀ ਆਪਾਂ ਸੜੀ ਹੋਈ ਸੀ, ਉਹ ਆਪਾਂ ਦੁਕਾਨ 'ਤੇ ਲਿਜਾ ਕੇ ਖੋਲ੍ਹ ਕੇ ਵੀ ਚੈੱਕ ਕੀਤੀ, ਉਹਦੇ 'ਚ ਵੀ ਸਮਾਨ ਬਿਲਕੁਲ ਐਨ ਨਵਾਂ ਪਿਆ ਸੀ, ਕਿਉਂਕਿ coollat ਪਾਇਆ ਤਾਂ ਕੋਈ ਚੀਜ਼ ਖਰਾਬ ਹੁੰਦੀ ਨਹੀਂ, ਜੰਗਾਲ ਨਹੀਂ ਪੈਣ ਦਿੰਦਾ। ਇਸੇ ਤਰ੍ਹਾਂ ਹੀ ਵੀ ਇਹ ਜਿੰਨੇ ਵੀ ਕਿਸਾਨ ਭਰਾ ਆਪਣੇ ਵੀਡੀਓ ਵੇਖਦੇ ਆ ਤਾਂ ਇਹ ਚੀਜ਼ਾਂ ਜ਼ਰੂਰ ਨੋਟ ਕਰਨ ਵਾਲੀਆਂ ਹੁੰਦੀਆਂ ਵੀ ਜਿੱਥੇ ਆਪਾਂ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਮੋਟਰ 'ਤੇ ਲਾ ਦਿੰਦੇ ਆ, ਕੋਈ ਦੋ ਚਾਰ ਸੌ ਰੁਪਈਏ ਦਾ coollat ਹੋਊਗਾ ਵੀ ਇਹ ਜ਼ਰੂਰ ਲੈ ਕੇ ਪਾਇਆ ਜਾਵੇ ਤਾਂ ਜੋ ਮੋਟਰ ਦੀ ਮਿਆਦ ਵੱਧ ਸਕੇ। ਤੇ ਆਹ ਜੋ ਡੂਸਰ ਤੁਹਾਨੂੰ ਵਿਖਾ ਰਹੇ ਆ ਜੀ, ਇਹ ਲੱਗਣਾ ਵਾ ਥੱਲੇ ਪੱਖੇ ਤੇ। ਆਪਾਂ ਲੋਹੇ ਦੀ ਪਲੇਟ ਵਾਲਾ ਲਵਾ ਕੇ ਤੇ ਇਹਨੂੰ ਇੱਕ ਟੋਟਾ ਲੋਹੇ ਦਾ ਪਾ ਸਕਦੇ ਹਾਂ ਜੀ ਥੱਲੇ, ਉਸ ਤੋਂ ਬਾਅਦ ਇਹਨੂੰ ਲੱਗ ਜਾਣਾ। ਇਹ ਤਾਂ ਰਹੀ ਜੀ ਗੱਲ coollat ਦੀ ਤੇ ਡੂਸਰ ਦੀ। ਬਾਅਦ ਦੇ ਵਿੱਚ ਬਾਈ ਜੀ ਉਹਨਾਂ ਨੇ ਲਾਇਆ ਆਪਣਾ ਨਵਾਂ starter L T L T L K G twenty H, ਜੋ ਕਿ ਨਵਾਂ ਮਾਡਲ ਸਟਾਰਟਰ ਆ ਜੀ। ਤੇ ਸਟਾਰਟਰ ਵੀ ਆਪਾਂ ਬਿਲਕੁਲ ਨਵਾਂ ਲਾਤਾ ਤੇ ਸ਼ਾਂਟ ਕਪੈਸਿਟਰ ਵਗੈਰਾ ਲਾ ਕੇ, ਮੋਟਰ ਲਾ ਕੇ, ਸਾਰਾ ਕੁਛ ਹੁਣ ਆਪਾਂ ਮੋਟਰ ਚੱਲ ਚਲਾਵਾਂਗੇ ਜੀ। ਤੇ ਬਾਕੀ ਜਿੰਨੇ ਵੀ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿੰਨੇ ਵੀ ਭਰਾ ਆਪਣੇ ਪੇਜ ਤੇ ਨਵੇਂ ਜੁੜੇ ਆ ਜੀ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਤਾਈਂ ਸਾਂਝੀ ਹੁੰਦੀ ਰਹੇ। ਜਿਵੇਂ ਵੀ ਸਾਨੂੰ ਵੀਰੋ ਨਵਾਂ ਨਵੀਂ ਕੋਈ ਜਾਣਕਾਰੀ ਮਿਲਦੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਜੀ। ਤੇ ਆਪਾਂ ਸਾਰੇ ਹੀ ਕਿਸਾਨ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੰਨਾ ਐਪਰੀਸ਼ੀਏਟ ਕਰਦੇ ਆ ਜੀ। ਬਹੁਤ ਦੂਰੋਂ ਦੂਰੋਂ ਫੋਨ ਆਉਂਦੇ ਕਿਸਾਨ ਭਰਾਵਾਂ ਦੇ, ਕਈ ਜਾਣਕਾਰੀਆਂ ਭਰਾ ਜਿਹੜੇ ਜਿਹੜੇ ਕਿਸਾਨ ਭਰਾ ਸ਼ੌਂਕ ਰੱਖਦੇ ਆ ਖੇਤੀ ਨਾਲ ਸੰਬੰਧਿਤ, ਉਹ ਆਪਣੀ ਜਾਣਕਾਰੀਆਂ ਨੂੰ ਸਮਝਦੇ ਵੀ ਆ ਤੇ ਫੋਲੋ ਵੀ ਕਰਦੇ ਆ ਜੀ। ਤੇ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਤੇ ਲਓ ਜੀ, ਆਪਾਂ ਮੋਟਰ ਨਵੀਂ ਪਾ ਕੇ ਚਾਲੂ ਕਰ ਦਿੱਤੀ ਹੈ ਜੀ ਤੇ ਸਾਰਾ ਕੁਝ ਓਕੇ ਕਰ ਦਿੱਤਾ ਜੀ। ਅੰਪੇਅਰ ਵਗੈਰਾ, ਵੋਲਟ ਤੇ ਮੋਟਰ ਦਾ ਪਾਣੀ ਚੈੱਕ ਕਰਕੇ ਤੇ ਓਕੇ ਹੋ ਗਿਆ ਜੀ ਕੰਮ। ਰਿਪੋਰਟਾਂ ਪਾਉਂਦੇ ਆ। ਸਾਰਿਆਂ ਨਾਲ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।